ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਨਾਂ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ ਜੀ ਆਪਣਾ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਚੁਤਾਲੀ ਦਸ ਚਾਰ ਸੌ ਜੀ।
ਠੀਕ ਹੈ ਜੀ, ਆਪਾਂ ਪਹਿਲਾਂ ਵੀਡੀਓ ਪਾਈਆਂ ਸੇਲ ਹੋ ਗਈ ਸੀ ਪਸ਼ੂ।
ਹਾਂ, ਹੋ ਗਏ ਸਰ।
ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ, ਐਚ ਐਫ ਤੋਂ। ਇਹਦੀ ਕੀ ਡਿਟੇਲ ਆ ਜੀ?
ਇਹ ਅਠਾਈ ਤਰੀਕ ਦੀ ਸੂਈ ਆ, ਦੂਜਾ ਸੂਆ, ਮਗਰ ਵੱਛਾ ਵਾ, ਬਾਰਾਂ ਕਿਲੋ ਬੋਲੀ ਹੋਊ ਇਹਦੇ ਥੱਲੇ ਹੁਣ।
ਠੀਕ ਹੈ ਜੀ, ਬਾਰਾਂ ਕਿਲੋ ਬੌਲੀ ਤਿਆਰ ਆ ਜੀ।
ਹਾਂ ਹਾਂ, ਸੀਲ ਠੰਡੀ ਆ, ਕੋਈ ਵਾਸਤਾ ਨਹੀਂ, ਜਿਵੇਂ ਮਰਜੀ।
ਤੇ ਥਣਾ ਥੁਣਾ ਦੀ ਬਾਈ?
ਹਾਂ, ਥਣਾ ਥੁਣਾ ਦੀ ਕੋਈ ਵਾਸਤਾ ਨਹੀਂ, ਭੂਰ ਛਿੱਟੇ ਦੀ ਗਾਰੰਟੀ ਆਪਣੀ। ਹੋਰ ਦੱਸ, ਘਰ ਤੱਕ ਅਗਲੇ ਦਾ।
ਠੀਕ ਆ ਜੀ, ਮਗਰ ਬੱਚਾ ਵੱਛਾ ਏ, ਅਠਾਈ ਤਰੀਕ ਦੀ ਸੂਈ, ਅੱਜ ਤਰੀਕ ਹੋ ਗਈ ਤੀਹ ਬਾਈ, ਅਠਾਈ ਨੂੰ ਸ਼ਾਮ ਤੇ ਜੇਰ ਜੂਰ ਪ੍ਰੋਪਰ ਪੈ ਗਈ ਸੀਗੀ।
ਹਾਂ ਹਾਂ, ਅਠਾਈ ਨੂੰ ਸ਼ਾਮ ਨੂੰ ਸੂਈ ਆ। ਹਾਂ, ਜੇਰ ਜੂਰ ਦੀ ਜੇਰ ਜੂਰ ਦੀ ਸਾਫ ਆ।
ਠੀਕ ਆ ਜੀ, ਕਿੰਨੀ ਬੌਲੀ ਤਿਆਰ ਆ ਬਾਈ?
ਬਾਰਾਂ ਕਿਲੋ ਹੋਊ ਹੁਣ ਬਾਈ।
ਬਾਰਾਂ ਕਿਲੋ ਨੈਟ ਬੌਲੀ ਤਿਆਰ ਆ। ਬਾਈ ਕਹਿੰਦਾ ਮੇਰੇ ਘਰੇ ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ ਕਰ ਲਿਓ ਜੀ।
ਸੀਲ ਠੰਡੀ ਆ, ਕੋਈ ਆਏ ਨੀ ਗੀ।
ਸੀਲ ਸਾਊ ਕਰਮ ਵਾਲੀ ਪੂਰੀ ਆ, ਥਣਾਂ ਦੇ ਸਾਈਜ਼ ਸੋਹਣੇ ਆ, ਹੱਥੀ ਚਵਾਈ ਵਾਲੇ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਰੰਗ ਰੂਪ ਦੀ ਵੀ ਚੰਗੀ ਆ, ਕੱਦ ਕਾਠ ਦੀ ਚੰਗੀ ਆ। ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਯਾਰ ਮਾਲਕਾਂ ਦਾ ਕਹਿੰਦੇ ਪੰਦਰਾਂ ਕਿਲੋ ਪਲੂਣ ਦਾ ਆਡਾ ਚੋਇਆ ਹੋਇਆ ਦੁੱਧ ਅਠਾਰਾਂ ਕਿਲੋ, ਆਪਾਂ ਪੰਦਰਾਂ ਕਿਲੋ ਕਹਿ ਕੇ ਦੇਵਾਂਗੇ ਬਾਈ ਯਾਰ। ਦੁੱਧ ਤਾਂ ਵੱਧ ਦੇ ਦੂਗੀ, ਪਰ ਪੰਦਰਾਂ ਕਿਲੋ ਆਪਾਂ ਕਹਿ ਦਈਏ ਵੀਹ ਕਿਲੋ ਦੇ ਦੂਗੀ, ਪੰਦਰਾਂ ਸੋਲਾਂ ਕਿਲੋ ਤਾਂ ਬਾਹਲਾ ਵੀ ਨਹੀਂ, ਵੱਡੀ ਆ ਵੈੜ, ਕਿਹੜਾ ਛੋਟੀ ਜੀ ਆ।
ਬਾਕੀ ਸਹੀ ਗੱਲ ਹੈ,
ਸੀਲ, ਹਾਂ, ਸੀਲ ਠੰਡੀ।
ਬਾਕੀ ਸੇਵਾ ਦਾ ਜੀ। ਤੇ ਸੀਲ ਸਾਊ ਕਰਮ ਵਾਲੀ ਪੂਰੀ ਆ, ਥਣਾਂ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ, ਕੋਈ ਭੂਰ ਛਿੱਟਾ ਹੋਵੇ।
ਹੂੰ ਹੂੰ
ਕਈ ਵਾਰ ਕੋਈ ਵੀਰ ਦੂਰੋਂ ਨੇੜੋਂ ਆਉਂਦਾ। ਮੁੱਲ ਬਾਈ ਇਹਦਾ?
ਮੁੱਲ ਦਾ ਪੰਜਾਹ ਕਰਦੇ ਆ ਬਈ, ਮਾਣ ਤਾਣ ਕਰ ਦਿਆਂਗੇ।
ਠੀਕ ਆ ਜੀ, ਪੰਜਾਹ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ।
ਹੂੰ
ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ, ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ।
ਵੀਡੀਓ ਦਾ ਟਾਈਮ ਵੀ ਦੱਸ ਦੇ, ਤੜਕੇ ਦੀ ਆ, ਨੌ ਵਜੇ, ਸਾਢੇ ਨੌ ਦੀ, ਸਵਾ ਨੌ ਹੋਣਗੇ ਹੁਣ ਤਾਂ।
ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ। ਦੋ ਨੰਬਰ ਦੀ ਕੀ ਡਿਟੇਲ ਆ ਜੀ?
ਇਹ ਵੀ ਦੂਜਾ ਸੂਆ ਬਾਈ, ਅਠਾਈ ਤਰੀਕ ਨੂੰ ਇਹ ਸੂਈ, ਇਹ ਦਿਨ ਸੂਈ ਸੀਗੀ ਤੇ ਬਾਰਾਂ ਤੇਰਾਂ ਕਿਲੋ ਬੋਲੀ ਇਹਦੇ ਥੱਲੇ ਹੋਊਗੀ।
ਹਾਂਜੀ, ਠੀਕ ਆ ਜੀ। ਬੱਚਾ ਕੀ ਮਗਰ ਜੀ?
ਇਹਦੇ ਮਗਰ ਵੱਛੀ ਆ ਬਾਈ, ਸੀਲ ਠੰਡੀ ਆ, ਕੋਈ ਵਾਸਤਾ ਨਹੀਂ ਲੈ।
ਮਗਰ ਸੋਹਣੀ ਬੱਚੀ ਆ, ਜਾਤ ਬਰੀਡ ਦੀ। ਕਿੰਨੀ ਬੋਲੀ ਤਿਆਰ ਹੋਊ ਜੀ?
ਇਹ ਥੱਲੇ ਬਾਰਾਂ ਤੇਰਾਂ ਕਿਲੋ ਹੋਊਗੀ ਹੁਣ।
ਠੀਕ ਆ, ਬਾਰਾਂ ਤੇਰਾਂ ਕਿਲੋ ਬੋਲੀ ਤਿਆਰ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਸੀਂ ਚੈੱਕ ਕਰ ਸਕਦੇ ਹੋ, ਨੌ ਵੱਜ ਕੇ ਤੇ ਤਰਤਾਲੀ ਮਿੰਟ ਹੋ ਗਿਆ। ਤੜਕੇ ਬਾਈ ਕਿੰਨੇ ਵਜੇ ਚਵਾਈ ਹੋਈ ਸੀਗੀ?
ਤੜਕੇ ਆਪਣੀ ਐਵੇਂ ਤੈਨੂੰ ਕਹਿ ਦਈਏ ਬਾਈ ਛੇ ਵਜੇ ਹੋਈ ਸੀ, ਸਾਢੇ ਸੱਤ ਵਜੇ ਚੋਈਆਂ ਵਾ।
ਠੀਕ ਆ, ਸਾਢੇ ਸੱਤ ਵਜੇ ਬਾਈ ਕਹਿੰਦਾ ਚਵਾਈ ਹੋਈ ਆ।
ਹਾਂ,
ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ।
ਸੀਲ ਠੰਡੀ ਆ, ਕੋਈ ਵਾਸਤਾ ਨਹੀਂ, ਭਲਾ ਜਿੱਧਰ ਦੀ ਮਰਜ਼ੀ ਬੈਠੀ ਆ ਲੈ।
ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ। ਥਣ ਬਹੁਤ ਚੰਗਾ ਲੱਗਿਆ ਜੀ, ਮੱਝਾਂ ਵਰਗਾ ਥਣ ਆ, ਬਿਲਕੁਲ ਦੇਖ ਸਕਦੇ ਹੋ, ਹੱਥੀ ਚਵਾਈ ਵਾਲਾ। ਤੇ ਬਾਈ ਥਣ ਥੁਣ ਇਹਦੇ ਵੀ ਓਕੇ ਆ ਜਮਾ ਜੀ?
ਹਾਂ ਹਾਂ, ਭੂਰ ਛਿੱਟੇ ਦੀ ਗਾਰੰਟੀ ਆਪਣੀ। ਹੋਰ ਦੱਸ, ਗੱਭਣਾਂ ਦੀ ਵੀ ਗਾਰੰਟੀ ਹੋਊਗੀ ਭੂਰ ਛਿੱਟੇ ਦੀ।
ਠੀਕ ਆ, ਬਾਈ ਕਹਿੰਦਾ ਭੂਰ ਛਿੱਡੇ ਤੇ ਗਾਰੰਟੀ ਆ, ਮਗਰ ਸੋਹਣੀ ਬੱਚੀ ਆ, ਚੰਗੀ ਸੇਵਾ ਗੌਰ ਹੋ ਜੇ।
ਆਉਂਦੇ ਦੋ ਸਾਲਾਂ ਨੂੰ ਸੋਹਣੀ ਵਹਿੜ ਤਿਆਰ ਹੋ ਜੂ। ਥਣ ਤੁਹਾਨੂੰ ਬਹੁਤ ਚੰਗਾ ਲੱਗਿਆ, ਸੀਲ ਸਾਊ ਕਰਮ ਵਾਲੀ ਪੂਰੀ ਆ।
ਹਾਂ,
ਇਹਦਾ ਮੁੱਲ ਬਾਈ
ਇਹਦਾ ਬਵੰਜਾ ਹਜ਼ਾਰ ਰੁਪਈਆ ਬਾਈ।
ਮਾਨਤਾਨ ਹੋ ਜੂਗਾ ਜੀ?
ਹਾਂ, ਮਾਨਤਾਨ ਕਰ ਦਿਆਂਗੇ।
ਬਵੰਜਾ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂੰਦੀ ਆ ਬਾਈ, ਇਹਦੇ ਸੱਤ ਅੱਠ ਦਿਨ ਪਏ ਆ ਹਜੇ।
ਕੱਚੀ ਆ ਜੀ।
ਹਾਂ, ਸੱਤ ਅੱਠ ਦਿਨ ਲੈ ਜੂਗੀ।
ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਇਹ?
ਦੁੱਧ ਮਾਲਕ ਦਾ ਕਹਿੰਦੇ ਅਠਾਰਾਂ ਉੱਨੀ ਕਿਲੋ ਚ ਆਇਆ ਵਾ, ਆਪਾਂ ਤਾਂ ਅਠਾਰਾਂ ਕਿਲੋ ਕਹਿ ਕੇ ਦੇ ਦਿਆਂਗੇ ਬਾਈ।
ਹਾਂਜੀ
ਦੇਵੀ ਦੇਊ ਕੋਈ ਲੇਵੇ ਵਾਲੀ ਗਾਂ ਸੱਤ ਅੱਠ ਦਿਨ ਸੂੰਦੀ ਨੀ ਗੀ।
ਠੀਕ ਹੈ ਜੀ।
ਦੁੱਧ ਤਾਂ ਵੀਹ ਤੋਂ ਪਲੱਸ ਵੀ ਦੇ ਜੂਗੀ, ਪਰ ਆਪਾਂ ਅਠਾਰਾਂ ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ, ਕੱਢ ਲਈ ਬਾਹਰ, ਥੋੜੀ ਜਿਹੀ ਕ੍ਰੋਸ ਚ ਪੈਂਦੀ ਆ ਨਾ ਬਾਈ?
ਹਾਂ, ਹਜੇ ਉਹ ਵੀ ਦੰਦਾਂ ਜੀ ਬਾਈ।
ਠੀਕ ਹੈ ਜੀ, ਚੈੱਕ ਨਹੀਂ ਕੀਤੀ।
ਹੂੰ, ਹਾਂ, ਚੈੱਕ ਨਹੀਂ ਕੀਤੀ ਆਪਾਂ, ਹੋ ਸਕਦਾ ਚਾਰ ਹੋਵੇ ਛੇ ਹੋਵੇ, ਬਸ ਇੱਥੇ ਹੋਊ।
ਦੂਜੇ ਸੂਏ ਸੂੰਦੀ ਆ, ਹੈਵੀ ਬਾਡੀ weight ਦੀ, ਢਾਂਚਾ ਪੂਰਾ ਹੈਵੀ ਆ ਜੀ। ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਇੱਕ ਤੇ ਯਾਰ ਪਲੱਸ ਦੀ ਉਮੀਦ ਕਰਦੇ। ਬਾਕੀ ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਆਉਂਦੀ ਆ, ਪੂਰਾ ਵੱਡਾ ਹਵਾਨਾ ਤਿਆਰ ਕਰ ਲੈਣਾ ਸੱਤ ਅੱਠ ਦਿਨਾਂ ਤੱਕ। ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ। ਥੋੜਾ ਕੈਮਰੇ ਤੋਂ ਡਰਦਾ ਹੀ ਪਸ਼ੂ, ਬਾਕੀ ਰੰਗ ਰੂਪ ਦੀ ਚੰਗੀ ਆ, ਕ੍ਰੋਸ ਚ ਪੈਂਦੀ ਆ, ਹੈਵੀ ਬਾਡੀ weight ਦੀ ਆ, ਕੋਈ ਲਿੱਸੀ ਫਿੱਕੀ ਗਾਂ ਨਹੀਂ, ਪੂਰੀ ਵੱਡੀ ਗਾਂ ਜੀ।
ਤੇਜ਼ੀ ਜੀ ਕਰਦੀ ਆ ਪੂਰਾ।
ਬਾਕੀ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਜੀ, ਅੱਠਾਂ ਦਿਨਾਂ ਤੱਕ ਪੂਰਾ ਵੱਡਾ ਹਵਾਨਾ ਤਿਆਰ ਕਰ ਲੈਣਾ।
ਹਜੇ ਤਾਂ ਭਾਲਾਂ ਪਾਉਣੀਆਂ ਸ਼ੁਰੂ ਹੀ ਹੋਈਆਂ ਹਜੇ ਬਾਈ, ਇਹਨੇ ਪਾ ਕੇ ਭਲਾ ਢੱਲ ਢੁੱਲ ਬਹੁਤ ਆ, ਬਣ ਬਥੇਰੀ ਜਾਣਾ ਮੱਛੀ ਨਾਲ।
ਹਾਂਜੀ, ਸਟਾਰਟ ਜਿੰਨੀਆਂ ਬਾਲਟੀਆਂ ਸਾਰੀਆਂ ਕੱਢ ਕੇ ਸੂਣਾ ਜੀ ਇਹਨੇ।
ਆਹ ਸੂਤ ਸੂਤ ਕਰ ਲਾ ਦੂ ਲੇਵਾ।
ਠੀਕ ਹੈ ਜੀ, ਅਠਾਰਾਂ ਕੁ ਕਿਲੋ ਦੀ ਉਮੀਦ ਆ, ਬਾਕੀ ਸੇਵਾ ਤੇ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਲੈ ਲੂਗਾ।
ਹੂੰ,
ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਹਠ ਕਰਦੇ ਆ, ਅਠਵੰਜਾ ਹਜ਼ਾਰ ਦੀ ਦੇ ਦਿਆਂਗੇ ਆਪਾਂ।
ਠੀਕ ਹੈ ਜੀ, ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ, ਬਾਕੀ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਚਾਰ ਨੰਬਰ ਇਹਦੇ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂੰਦੀ ਆ ਬਾਈ, ਇਹ ਵੀ ਦੰਦਾਂ ਜੀ ਹੋਊ, ਚੌਗੀ ਆ ਮੂੰਹੋਂ ਮੈਨੂੰ ਲੱਗਦਾ।
ਕਿੰਨੇ ਦਿਨ ਲੈ ਜੂ ਬਾਈ?
ਇਹ ਵੀ ਹਫ਼ਤਾ ਲੈ ਜੂ ਬੱਚੀ ਹਜੇ।
ਤੇ ਬਾਈ ਛੋਟੇ ਛੋਟੇ ਸੈਂਗਾ ਮਾਰਦੀ ਮੂਰਦੀ ਤਾਂ ਨਹੀਂ?
ਨਾ ਨਾ ਮਾਰਦੀ ਕੋਈ ਨੀ, ਭਲਾ ਜਵਾਕ ਬੈਠੀ ਜਾਵੇ, ਕੋਈ ਵਾਸਤਾ ਨਹੀਂ।
ਠੀਕ ਹੈ ਜੀ, ਗਾਂ ਚੰਗੀ ਆ, ਬਸ ਛੋਟੇ ਛੋਟੇ ਸਿੰਗ ਆ, ਬਾਈ ਕਹਿੰਦਾ ਮਾਰਦੀ ਨੀ, ਚਾਹੇ ਜਵਾਕ ਬੈਠੀ ਜਾਣ, ਤੇ ਹਵਾਨਾ ਕਰਮ ਵਾਲੀ ਪੂਰਾ ਟੌਪ ਦਾ ਤਿਆਰ ਕਰਦੀ ਤੁਰੀ ਆਉਂਦੀ ਆ।
ਠੰਡੀ ਅਸੀਲ, ਕੋਈ ਆਏ ਨੀ ਗਾ, ਜਿਵੇਂ ਮਰਜ਼ੀ ਬੈਠੀ ਜਾ, ਕੋਈ ਵਾਸਤਾ ਨਹੀਂ।
ਕਿੰਨਾ ਕੁ ਦੇ ਦੂ ਬਾਈ ਦੁੱਧ?
ਦੁੱਧ ਪੰਦਰਾਂ ਕਿਲੋ ਦੱਸ ਦੇ ਕਹਿੰਦੇ ਪਲੂਣ ਦਾ ਚੋਇਆ ਵਾ ਸਾਡਾ, ਆਪਾਂ ਹੁਣ ਵੀ ਪੰਦਰਾਂ ਹੀ ਕਹਿ ਕੇ ਦੇਵਾਂਗੇ।
ਠੀਕ ਹੈ, ਕਿੰਨੇ ਦਿਨ ਲੈਂਦੀ ਆ ਬਾਈ ਹਜੇ?
ਹਫ਼ਤਾ ਲੈ ਜੂ ਬਾਈ ਖੁੱਲਾ ਆਰਾਮ ਨਾਲ।
ਲਗਭਗ ਹਫ਼ਤੇ ਦੀ ਕੱਚੀ ਆ ਜੀ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਆਉਂਦੀ ਆ, ਸੋਹਣਾ ਗੁਲਾਬੀ ਥਣ ਆ, ਦੇਖ ਸਕਦੇ ਹੋ ਤੁਸੀਂ, ਬੈਕ ਸਾਈਡ ਤੋਂ ਦਿਖਾ ਦਿੰਦੇ। ਛੋਟੀ ਜਿਹੀ ਸ਼ਾਖ ਆ ਬਾਈ, ਚੱਲਦੀ ਚੁਲਦੀ ਤਾਂ ਨਹੀਂ?
ਨਾ ਨਾ ਨਾ, ਉਹਦਾ ਤਾਂ ਮੂੰਹ ਵੀ ਹੈ ਨਹੀਂ ਬਾਈ,
ਠੀਕ ਆ, ਮਾੜੀ ਜਿਹੀ ਬੇਮਲੂਮੀ ਸ਼ਾਖ ਆ ਬੇ, ਬਾਈ ਕਹਿੰਦਾ ਚੱਲਦੀ ਨੀ, ਆਪਣੀ ਗਾਰੰਟੀ ਆ।
ਚੱਲਦੀ ਨਹੀਂ, ਉਹਦਾ ਤਾਂ ਉਹਦਾ ਤਾਂ ਮੂੰਹ ਵੀ ਹੈ ਨਹੀਂਗਾ।
ਮੂੰਹ ਵੀ ਹੈ ਨੀ, ਬਾਕੀ ਥਣ ਥੁਣ ਦੀ ਬਹੁਤ ਚੰਗੀ ਆ ਜੀ, ਸੀਲ ਸਾਊ ਕਰਮ ਵਾਲੀ ਪੂਰੀ ਆ। ਇਹ ਵੀ ਕ੍ਰੋਸ ਚ ਪੈਂਦੀ ਆ। ਇਹਦਾ ਮੁੱਲ ਬਾਈ?
ਇਹ ਪੰਤਾਲੀ ਦੇ ਦਿਆਂਗੇ ਬਾਈ ਯਾਰ, ਮੁੱਲ ਕਰਾਉਣ ਨੂੰ ਪੰਜਾਹ ਕਰਾ ਲਾ, ਬਵੰਜਾ ਕਰਾ ਲਾ, ਜਰਸੀ ਕ੍ਰੋਸ ਆ, ਪੰਜਾਬ ਵਾਲੀ ਆ।
ਹਾਂਜੀ, ਵੱਡੀ ਵੱਡੀ ਬਹੁਤ ਆ ਜੀ।
ਹੂੰ, ਹਾਂ, ਵਜਨ ਵਾਲੀ ਆ।
ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਏ, ਬਾਕੀ ਕ੍ਰੋਸ ਚ ਪੈਂਦੀ ਆ, ਦੁੱਧ ਇਹਦਾ ਚੰਗਾ ਹੁੰਦਾ। ਜਿਹੜਾ ਮੁੱਲ ਕੀਤੇ ਗਏ ਆ ਕੋਈ ਫਿਕਸ ਨਹੀਂ ਆਏਗਾ ਇਹਦਾ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।